ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਧਰਮ ਸਿੰਘ ਜੀ, ਨਿਹੰਗ ਸਿੰਘ ਜੀ, ਜਿਹੜੇ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਨੂੰ ਦੱਸਾਂਗੇ ਕਿ ਉਹ ਸਾਡੇ ਨਾਲ ਆਪਣੀ ਜੀਵਨੀ ਬਾਰੇ ਵਿਚਾਰ ਚਰਚਾ ਕਰਨਗੇ। ਬਾਬਾ ਧਰਮ ਸਿੰਘ ਜੀ Khalsa ਸਾਹਿਬਾਨ ਜਿਹੜੇ ਸਾਡੇ ਦਰਮਿਆਨ ਪਹੁੰਚੇ ਨੇ। ਬਾਬਾ ਜੀ, ਸਮਾਂ ਦਸ ਮਿੰਟ ਆ, ਵੈਸੇ ਤੁਹਾਡੇ ਵਾਸਤੇ ਖੁੱਲਾ ਵੀ ਹੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ। ਇੱਥੇ ਤੁਸੀਂ ਮਸਲਾ ਜੋ ਹੈ ਉਹਦੇ ਬਾਰੇ ਬਹੁਤ ਕੁਝ ਬਹੁਤ ਕੁਝ ਕਿਹਾ ਜਾ ਚੁੱਕਿਆ ਹੈ। ਮਸਲਾ ਸਭ ਨੂੰ ਪਤਾ ਕੀ ਹੈ, ਉਹਦੇ ਬਾਰੇ ਮੈਂ ਨਹੀਂ ਬੋਲਣਾ। ਮਸਲਾ ਕਿਉਂ ਪੈਦਾ ਹੋਇਆ ਉਹਦੇ ਬਾਰੇ ਵੀ ਬਹੁਤ ਕੁਝ ਬੋਲਿਆ ਜਾ ਚੁੱਕਿਆ ਹੋਣਾ ਪਹਿਲਾਂ। ਅਸਲ ਵਿੱਚ ਇਹ ਚੀਜ਼ਾਂ ਕਿੱਥੋਂ ਪੈਦਾ ਹੋਈਆਂ? ਸਾਡੀ ਅਸੀਂ ਕਹਿੰਦੇ ਹਾਂ ਵੀ ਇਹ ਧਰਤੀ ਸਾਡੀ ਪੰਜਾਬ ਦੀ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ ਇਹ। ਇੱਥੇ Gurbani ਰਚੀ ਗਈ। ਉਹ ਤਾਂ ਯੂਪੀ ਸਾਰੇ ਇੰਡੀਆ 'ਚ, ਹਿੰਦੁਸਤਾਨ 'ਚ ਬਾਣੀ ਰਚੀ ਗਈ, ਪਰ ਇੱਥੇ ਜ਼ਿਆਦਾ ਲਗਾਤਾਰ Gurbani ਰਚੀ ਵੀ ਗਈ। Gurbani ਇਕੱਠੀ ਕਰਕੇ ਸਾਰੀ ਉਹਨੂੰ ਇੱਕ ਪੋਥੀ ਸਾਹਿਬ Guru Granth Sahib ਦਾ ਸਰੂਪ ਵੀ ਦਿੱਤਾ ਗਿਆ, ਔਰ ਉਹਦੇ ਪ੍ਰਚਾਰ ਦੀ ਜ਼ਿੰਮੇਵਾਰੀ ਵੀ ਪੰਜਾਬ ਦੇ ਜੁੰਮੇ ਹੈ, ਸਿੱਖਾਂ ਦੇ ਜੁੰਮੇ ਹੈ। ਪੰਜਾਬ ਦੇ ਪੰਜਾਬ ਦੇ ਵਿੱਚ ਹੀ Khalsa ਪੰਥ ਤਿਆਰ ਹੋਇਆ। Khalsa ਪੰਥ ਦੇ ਜੁੰਮੇ ਹੈ ਝੰਡਾ ਬਰਦਾਰੀ Gurbani ਦੇ, Gurmat ਦੇ ਪ੍ਰਚਾਰ ਦੀ। ਸਮਾਂ ਬੀਤਦਾ ਗਿਆ, ਜੋ ਕੁਝ ਪਿੱਛੇ ਹਿਸਟਰੀ 'ਚ ਹੋਇਆ ਉਹ ਪੰਥ ਖਾਲਸੇ ਨਾਲ ਜੋ ਇੱਥੇ ਹੋਇਆ ਉਹ ਵੀ ਇਤਿਹਾਸ ਹੈ, ਸਭ ਨੂੰ ਪਤਾ ਹੈ। ਉਹਦੇ ਬਾਅਦ ਅਕਾਲੀ ਦਲ ਆਇਆ। ਅਕਾਲੀ ਦਲ ਨੇ ਉਹ ਜ਼ਿੰਮੇਵਾਰੀ ਨਹੀਂ ਨਿਭਾਈ ਜਿਹੜੀ ਨਿਭਾਉਣੀ ਚਾਹੀਦੀ ਸੀ। Gurmat ਕੀ ਹੈ ਇਹ ਨਹੀਂ ਦੱਸਿਆ, Guru ਦਾ ਪ੍ਰਚਾਰ ਦੀ ਬਜਾਏ ਰਾਜ ਵੱਲ ਪੈ ਗਏ। ਉਹ ਰਾਜ ਵਿੱਚ ਸਵਾਰਥ ਪ੍ਰਧਾਨ ਹੈ, ਜਿਹੜਾ ਰਾਜ ਹੈ ਉਹ 'ਚ ਸਵਾਰਥ ਸਵਾਰਥ ਹੁੰਦਾ ਹੈ ਆਪਣਾ ਸਵਾਰਥ, ਸਾਰੇ ਜਾਣਦੇ ਨੇ। ਲੋਭ ਲਾਲਚ ਪ੍ਰਧਾਨ ਹੈ, ਚੌਧਰ ਪ੍ਰਧਾਨ ਹੈ, ਚੌਧਰ ਨੂੰ ਭੱਜੇ ਫਿਰਦੇ ਨੇ ਸਾਰੇ, ਪੈਸਾ ਇਕੱਠਾ ਕਰਨਾ। ਉਧਰ ਗੁਰੂਆਂ ਨੇ ਸਾਰਾ ਤਿਆਗ ਕੀਤਾ, ਸਰਬੰਸ ਵਾਰਿਆ, ਤੇ ਸਰਬੰਸ ਵਾਰਨੇ ਵਾਲਿਆਂ ਦੀ ਗੱਲ ਦੀ ਜ਼ਿੰਮੇਵਾਰੀ ਜਿਨ੍ਹਾਂ ਨੇ ਲਈ ਉਹ ਖੋਟੇ ਸੀ ਸਾਰੇ। ਉਹਨਾਂ ਨੇ ਗੁਰਦੁਆਰਿਆਂ ਦੀਆਂ ਗੋਲਕਾਂ ਲੁੱਟੀਆਂ, ਸੰਗਤ ਨੂੰ ਵੀ ਮਤਲਬ ਹੈ ਵੋਟਾਂ ਲੈ ਕੇ ਹਕੂਮਤ ਵੀ ਕਾਇਮ ਕੀਤੀ ਪੰਥ ਦੀ, ਪਰ ਸਵਾਰਿਆ Sikhi ਦਾ ਕੁਛ ਨਹੀਂ, ਸਵਾਰਿਆ ਆਪਣਾ। ਇਹ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ ਹੈ। ਹੁਣ ਪ੍ਰਧਾਨ ਲਾਲਚ ਹੋ ਗਿਆ ਸਾਡਾ ਸਾਰਿਆਂ ਦਾ। ਰਾਜ ਕਰਨ ਵੇਲੇ ਜਿੰਨਾ ਚਿਰ ਰਾਜ ਜੇ ਕਰਨਾ ਤਾਂ ਸੰਗਤ ਨੂੰ ਪਾੜ ਕੇ ਰੱਖਣਾ ਪਊਗਾ। ਜਿੰਨਾ ਚਿਰ ਸੰਗਤ ਦੇ ਵਿੱਚ ਧੜੇਬੰਦੀ ਨਹੀਂ ਕਰਦੇ, ਪੈਦਾ ਕਰਦੇ, ਓਨਾ ਚਿਰ ਰਾਜ ਨਹੀਂ ਕਰ ਸਕਦੇ। ਇੱਥੇ ਅਸੀਂ ਵੀ ਤੁਸੀਂ ਵੀ ਵੋਟਾਂ ਦਿੰਦੇ ਰਹੇ, ਸਰਕਾਰਾਂ ਬਣਦੀਆਂ ਰਹੀਆਂ। ਜਿਨ੍ਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਸੀ ਸਾਡੀ ਸਿਹਤ ਦਾ ਧਿਆਨ ਰੱਖਣਾ, ਸਾਡੇ ਭਵਿੱਖ ਦਾ ਧਿਆਨ ਰੱਖਣਾ, ਬੱਚਿਆਂ ਦੀ ਸਿਹਤ ਦਾ ਧਿਆਨ ਰੱਖਣਾ, ਪੜ੍ਹਾਈ ਦਾ ਧਿਆਨ ਰੱਖਣਾ, ਉਹਨਾਂ ਨੇ ਸ਼ਾਇਦ ਉਹ ਕੰਮ ਵੱਲ ਧਿਆਨ ਜ਼ਬਾਨੀ ਤਾਂ ਕਹਿੰਦੇ ਰਹੇ, ਅੰਦਰੋਂ ਨਹੀਂ ਕੀਤਾ। ਅੰਦਰੋਂ ਕੀਤਾ ਲੁੱਟ ਦਾ। ਕਰਜ਼ਾ ਪੰਜਾਬ ਸਿਰ ਚੜ੍ਹਦਾ ਚਲਿਆ ਗਿਆ, ਖਰਚੇ ਆਪਣੇ ਵਧਾਉਂਦੇ ਚਲੇ ਗਏ, ਪੈਨਸ਼ਨਾਂ ਲੈਂਦੇ ਚਲੇ ਗਏ। ਆ ਜਿਹੜੀਆਂ ਫੈਕਟਰੀਆਂ ਵਾਲੇ ਪੈਸੇ ਦਿੰਦੇ ਤੇ ਇਹ ਤਾਂ ਚਲਾਈਆਂ ਵੀ ਇੱਥੋਂ ਉਹਨਾਂ ਨੂੰ ਇਨਕਮ ਹੈ, ਸ਼ਰਾਬ ਤੋਂ ਆਮਦਨ ਹੈ। ਉਹਨਾਂ ਦਾ ਪੱਖ ਪੂਰਿਆ, ਸੰਗਤ ਦਾ ਪੱਖ ਨਹੀਂ ਪੂਰਿਆ। ਰਿਜ਼ਲਟ ਇਹ ਹੋਇਆ ਕਿ ਪਾਣੀ ਖਰਾਬ ਹੋ ਗਿਆ। ਹੁਣ ਗੱਲ ਜਦੋਂ ਇਹ ਇਹ ਨੌਬਤ ਕਿਉਂ ਆਈ? ਸਰਕਾਰ ਕੀ ਅਵੇਅਰ ਨਹੀਂ ਸੀ? ਸਰਕਾਰ ਨੂੰ ਪਤਾ ਨਹੀਂ ਸੀ? ਸਭ ਪਤਾ ਸੀ। ਮੈਨੂੰ ਪਤਾ ਲੱਗਿਆ ਇੱਥੋਂ ਕੁਝ ਸਿੰਘ ਕੁਝ ਉਪਰਾਲੇ ਕਰਦੇ ਰਹੇ ਵੀ ਇਹ ਪਾਣੀ ਖਰਾਬ ਹੋ ਰਿਹਾ, ਇਹ ਹੋ ਰਿਹਾ। ਉਹਦੀ ਸਰਕਾਰ ਨੇ ਉਹ ਗੱਲ ਨੂੰ ਗੰਭੀਰਤਾ ਨਾਲ ਲਿਆ ਹੀ ਨਹੀਂ, ਕਿ ਇਰਾਦਾ ਨਹੀਂ ਸੀ, ਇਰਾਦਾ ਕੁਛ ਪੱਖ ਪੂਰਨਾ ਸੀ ਸਰਮਾਏਦਾਰਾਂ ਦਾ। ਵੋਟਾਂ ਲੈਣੀਆਂ ਨੇ ਸੰਗਤ ਤੋਂ, ਜਨਤਾ ਤੋਂ, ਪੱਖ ਪੂਰਨਾ ਸਰਮਾਏਦਾਰੀ ਦਾ। ਇਹ ਗੱਲ ਨੂੰ ਅਸੀਂ ਨਹੀਂ ਸਮਝ ਸਕੇ, ਸ਼ਾਇਦ ਹੁਣ ਪਤਾ ਲੱਗ ਗਿਆ।
ਅਸੀਂ ਧੜਿਆਂ 'ਚ ਵੰਡੇ ਰਹੇ, ਸਾਨੂੰ ਕਹਿੰਦੇ ਰਹੇ ਤੇਰਾ ਮੁੰਡੇ ਨੂੰ ਉਹ ਲਵਾ ਦਾਂਗੇ, ਤੈਨੂੰ ਆਹ ਦੇ ਦਾਂਗੇ। ਅਸੀਂ ਵੀ ਲੋਭੀ ਸੀ। ਜਦ Guru ਛੱਡਤਾ, ਲੋਭ ਸਾਡੇ ਅੰਦਰ ਵੀ ਹੋ ਗਿਆ। ਕਸੂਰ ਆਪਣਾ ਸਾਰਿਆਂ ਦਾ ਹੀ ਹੈ ਇਹ 'ਚ। ਉਹ ਸਰਕਾਰਾਂ ਜਿਹੜੀਆਂ ਅਸੀਂ ਵੋਟਾਂ ਨਾਲ ਬਣਾਈਆਂ, ਉਹਨਾਂ ਨੇ ਇਹ ਕੰਮ ਕੀਤਾ, ਸਾਡੀ ਸੁਣੀ ਨਹੀਂ। ਅੱਜ ਸਾਨੂੰ ਹੋਸ਼ ਆਈ ਹੈ ਤਾਂ ਸਾਨੂੰ ਜਾਗਰੂਕ ਅਸੀਂ ਏਕਤਾ ਕੀਤੀ ਹੈ। ਜੇ ਸਾਡੀ ਪਹਿਲਾਂ ਏਕਤਾ ਹੁੰਦੀ ਹੈ, ਨੌਬਤ ਨਹੀਂ ਸੀ ਆਉਣੀ। ਜਿਹੜੇ ਏਕਤਾ ਕਰਾਉਣ ਵਾਲੇ ਸੀ ਉਹ ਮੇਰੇ ਵਰਗੇ, ਉਹਨਾਂ ਨੂੰ ਤਾਂ ਇਹ ਸੁੱਖਾ ਪੀਣੇ ਪਾਗਲ ਕਹਿੰਦੇ ਸੀ, ਸਦਾਈ ਨੇ। ਅਸੀਂ ਆਪਣੇ ਚੁੱਪ ਕਰਕੇ ਦੇਖਦੇ ਰਹੇ, ਰਾਜ ਤਾਂ ਅਸੀਂ ਕਰਨਾ ਨਹੀਂ ਸੀ। ਹੁਣ ਇਹਨੂੰ ਪ੍ਰੈਸਟੀਜ ਇਸ਼ੂ ਇਹਨਾਂ ਨੂੰ, ਸਰਮਾਇਆਦਾਰਾਂ ਨੂੰ ਨਹੀਂ ਬਣਾਉਣਾ ਚਾਹੀਦਾ, ਨਾ ਸਰਕਾਰ ਨੂੰ ਬਣਾਉਣਾ ਚਾਹੀਦਾ। ਠੀਕ ਹੈ ਵੀ ਇਹ ਪੈਸਾ ਪੈਦਾ ਹੁੰਦਾ, ਰੁਜ਼ਗਾਰ ਵੀ ਹੈ। ਕੀ ਰੁਜ਼ਗਾਰ ਜੀਵਨ ਨੂੰ ਜ਼ਰੂਰੀ ਹੈ? ਜੇ ਸਾਡਾ ਜੀਵਨ ਹੀ ਨਹੀਂ, ਅਸੀਂ ਰੁਜ਼ਗਾਰ ਤਾਂ ਤਾਂ ਕਰਾਂਗੇ ਹੋਊਗਾ, ਲੋੜ ਪਊ ਜਾਂ ਜਿਉਂਦਾ ਰਹੂ ਕੋਈ। ਜੇ ਰੋਗੀ ਹੋ ਗਏ, ਰੁਜ਼ਗਾਰ ਤੇ ਕਰਨ ਦੇ ਕਾਬਲ ਨਾ ਰਹੇ, ਰੁਜ਼ਗਾਰ ਤੇ ਕੀ ਕਰਾਉਣਾ? ਇਹ ਪੱਖ ਅਣਗੌਲਿਆ ਕਿਉਂ ਕੀਤਾ ਜਾਂਦਾ? ਜੇ ਤਾਂ ਸਿਹਤ ਜਾਂਦੀ ਹੋਵੇ ਉਹਨਾਂ ਦੀ, ਖਰਾਬ ਹੁੰਦੀ ਹੋਵੇ ਉਹਨਾਂ ਦੇ ਪਰਿਵਾਰ ਦੀ, ਜਿਹੜੇ ਕੁਰਸੀਆਂ ਤੇ ਬੈਠੇ ਨੇ, ਫਿਰ ਤਾਂ ਉਹਨਾਂ ਨੂੰ ਹੋਵੇ ਫਿਕਰ। ਤੇ ਸਿਹਤ ਤਾਂ ਜਨਤਾ ਦੀ ਖਰਾਬ ਹੁੰਦੀ ਹੈ। ਜਨਤਾ ਦਾ ਇਹਦਾ ਮਤਲਬ ਉਹਨਾਂ ਨੂੰ ਕੋਈ ਹਮਦਰਦੀ, ਕੋਈ ਫਿਕਰ ਨਹੀਂ। ਇਹ ਅੱਜ ਪਤਾ ਲੱਗਿਆ ਸਾਨੂੰ, ਸਾਰੇ ਜ਼ਿੰਮੇਵਾਰ ਹਾਂ ਅਸੀਂ। ਲੋਭ ਸਾਡੇ ਸਾਰਿਆਂ ਦੇ ਅੰਦਰ ਹੈ। ਵੋਟਾਂ ਅਸੀਂ ਸਾਰੀ ਪਾਰਟੀ ਬਣਾ ਕੇ ਦਿੰਦੇ ਰਹੇ ਹਾਂ। ਜੇ ਹੁਣ ਵੀ ਸਮਝ ਜਾਈਏ, ਇਹ ਇਹ ਫੈਕਟਰੀ ਇਕੱਲੀ ਦੀ ਗੱਲ ਨਹੀਂ ਹੈ, ਗੱਲ ਸਾਰੇ ਭਾਰਤ ਦੀ ਵੀ ਉਹੀ ਹੈ, ਸਾਰੀ ਸ੍ਰਿਸ਼ਟੀ ਦੀ ਗੱਲ ਇਹੀ ਹੈ। ਜਿਹੜਾ ਸਰਮਾਏਦਾਰ ਹੈ ਉਹਨੇ ਆਪਣੇ ਸਰਮਾਏ ਦਾ ਫਿਕਰ ਹੈ, ਗਰੀਬ ਦੇ ਜੀਵਨ ਦਾ ਕਿਸੇ ਨੂੰ ਵੀ ਫਿਕਰ ਨਹੀਂ। ਗਰੀਬ ਦੇ ਜੀਵਨ ਦਾ ਕਿਸੇ ਨੂੰ ਫਿਕਰ ਨਹੀਂ, ਸਰਮਾਏਦਾਰ ਨੂੰ ਆਪਣਾ ਫਿਕਰ ਹੈ। ਇਹ ਗੱਲ ਸਮਝਣ ਵਾਲੀ ਹੈ। ਜਿੰਨਾ ਚਿਰ ਜਿਹੜੇ ਅਸੀਂ ਲੋਕ ਹਾਂ, ਅਸੀਂ ਇਹ ਗੱਲ ਨਹੀਂ ਸਮਝਦੇ, ਏਕਤਾ ਨਹੀਂ ਕਰਦੇ, ਇਹਦਾ ਮਸਲਾ ਇਹ ਜੇ ਇਹ ਕੀ ਹਜ਼ਾਰਾਂ ਮਸਲੇ ਹੋਰ ਵੀ ਨੇ ਪੈਦਾ ਹੁੰਦੇ ਰਹਿਣਗੇ। ਉਹਨਾਂ ਕੋਲ ਬੜੇ ਸ਼ਾਤਰ ਦਿਮਾਗ ਨੇ, ਉਹ ਕਦੇ ਅੱਤਵਾਦ ਪੈਦਾ ਕਰਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਲੋਕਾਂ ਨੂੰ ਤਾਂ ਪਤਾ ਵੀ ਨਹੀਂ ਜੋ ਸਰਕਾਰ ਕਰ ਰਹੀ ਹੈ ਕਿਵੇਂ ਹੁੰਦਾ। ਇਹ ਇੱਥੇ ਹੀ ਨਹੀਂ, ਇਹਨਾਂ ਦੀਆਂ ਤਾਰਾਂ ਵੀ ਪਿੱਛੇ ਵਰਲਡ ਬੈਂਕ ਨਾਲ ਜੁੜੀਆਂ ਹੋਈਆਂ ਨੇ। ਉਹ ਤੋਂ ਬਿਨਾਂ ਤਾਂ ਭਾਰਤ ਦੀ ਸਰਕਾਰ ਵੀ ਨਹੀਂ ਬਣ ਸਕਦੀ।
ਇਸ ਕਰਕੇ ਸਭ ਤੋਂ ਲੋੜ ਸਾਡੀ ਆਪਣੀ ਏਕਤਾ ਦੀ ਹੈ। ਜੇ ਅਸੀਂ ਇੱਕ ਹੋ ਜਾਈਏ ਤਾਂ ਸਰਕਾਰ ਤਾਂ ਸਰਕਾਰ ਬਦਲੇ ਤੇ ਵੀ ਨਹੀਂ ਗੱਲ ਬਣਦੀ। ਸਰਕਾਰ ਬਦਲ ਗਈ, ਕੀ ਕਰ ਲਿਆ? ਉਹ ਕਹਿੰਦੇ ਨੇ ਸਿਸਟਮ ਬਦਲੋ। ਨਹੀਂ, ਅਸੀਂ ਆਪਣਾ ਅੰਦਰ ਬਦਲਣਾ, ਆਪਣੇ ਅੰਦਰ ਝਾਕਣਾ। ਬਿਮਾਰੀਆਂ ਪੈਦਾ ਕਿੱਥੋਂ ਹੁੰਦੀਆਂ ਨੇ? ਜੇ ਮੈਨੂੰ ਮੇਰਾ ਲੋਭ ਪਿਆਰਾ ਹੈ, ਸੰਸਾਰ ਪਿਆਰਾ ਨਹੀਂ, ਤੇ ਫਿਰ ਇਹ ਮਸਲਿਆਂ ਦਾ ਹੱਲ ਨਹੀਂ ਹੈ। ਉਦਣ ਜਿੱਦਣ ਜਿਹੜਾ ਉੱਪਰ ਬੈਠਾ ਹੈ, ਸਰਕਾਰ 'ਚ ਹੈ, ਉਹਦੇ ਅੰਦਰ ਤਿਆਗ ਹੋਵੇ, ਉਹ ਕਹੇ ਮੈਂ ਭਲਾ ਕਰ ਹੁੰਦਾ ਆਪਣਾ ਵਿਗਾੜ ਕੇ। ਜੇ ਆਪਣਾ ਵਿਗਾੜ ਕੇ ਭਲਾ, ਲੀਡਰ ਉਹ ਹੁੰਦਾ ਜਿਹੜਾ ਆਪਣਾ ਵਿਗਾੜੇ ਦੂਏ ਦਾ ਸਵਾਰੇ। ਪਰ ਇਹ ਲੀਡਰ ਆਪਣਾ ਸਵਾਰਦੇ ਨੇ, ਬਾਕੀਆਂ ਦਾ ਵਿਗਾੜਦੇ ਨੇ। ਇਹ ਲੀਡਰਸ਼ਿਪ ਐਸ ਕਿਸਮ ਦੀ ਲੀਡਰਸ਼ਿਪ ਹੈ, ਇਹਨੂੰ ਬਦਲਣਾ ਪਊਗਾ। ਜੇ ਆਪਾਂ ਅੜੇ ਵੀ ਰਹੀਏ, ਫੈਕਟਰੀ ਬੰਦ ਵੀ ਹੋ ਜਵੇ, ਚਲੋ ਬੰਦ ਹੋ ਗਈ, ਮੈਂ ਕਹਿਣਾ ਜਿਹੜਾ ਪਾਣੀ ਹੈ ਉਹ ਕਦ ਠੀਕ ਹੋਊ, ਕਿਵੇਂ ਹੋਊ? ਸਵਾਲ ਹੈ ਜੋ ਹੋ ਚੁੱਕਿਆ ਖਰਾਬ, ਉਹਦਾ ਇਲਾਜ ਕੀ ਹੈ? ਉਹ ਕਿਉਂ ਹੋਇਆ? ਬਿਮਾਰੀਆਂ ਤਾਂ ਹੋ ਚੁੱਕੀਆਂ ਨੇ। ਇੰਨਾ ਕੁਝ ਤਾਂ ਹੋਇਆ ਕਿ ਸਰਕਾਰ 'ਚ ਜਿਹੜੇ ਬੰਦੇ ਸੀ ਉਹ ਇਮਾਨਦਾਰ ਨਹੀਂ ਸੀ, ਸੰਗਤ ਪ੍ਰਤੀ ਇਮਾਨਦਾਰ ਨਹੀਂ ਸੀ, ਘਾਟ ਇਮਾਨਦਾਰੀ ਦੀ ਆ ਗਈ। ਬੇਈਮਾਨੀ ਕਦ ਆਉਂਦੀ ਹੈ? ਜਾਂ ਧਰਮ ਤੋਂ ਡਿੱਗ ਜਾਈਦਾ। ਹੁਣ ਜੇ ਅਸੀਂ ਪੰਜਾਬ ਦੇ ਵਿੱਚ ਵੀ ਇਮਾਨਦਾਰੀ ਸਾਡੇ ਨਹੀਂ ਹੈ ਤਾਂ ਦੁਨੀਆ 'ਚ ਇਮਾਨਦਾਰੀ ਨਹੀਂ ਲੱਭਣੀ ਕਿ Gurbani ਇੱਥੇ ਹੀ ਪੈਦਾ ਹੋਈ ਹੈ। ਜਿੱਥੇ Gurbani ਰਚੀ ਗਈ, Guru ਇੰਨਾ ਚਿਰ ਰਹੇ, ਜੇ ਉੱਥੇ ਇਮਾਨਦਾਰੀ ਨਹੀਂ ਹੈ ਤਾਂ ਦੁਨੀਆ 'ਚ ਕਿਤੇ ਨਹੀਂ ਲੱਭਣੀ। ਦੁਨੀਆ ਤਾਂ ਸਾਡੇ ਵੱਲ ਝਾਕਦੀ ਹੈ ਵੀ ਇਮਾਨਦਾਰੀ ਦਾ ਪਾਠ ਉੱਥੋਂ ਪੜ੍ਹਾਉਣ ਸਾਨੂੰ, ਸਾਡੇ ਕੋਲੋਂ ਹੈ ਨਹੀਂ। ਬਹੁਤ ਦੁੱਖ ਦੀ ਗੱਲ ਹੈ, ਗੰਭੀਰ ਗੱਲ ਇਹ ਹੈ। ਦੁਨੀਆ ਸਿੱਖਾਂ ਵੱਲ ਝਾਕਦੀ ਸੀ ਬਹੁਤ ਚਿਰ ਦੀ, ਪੰਜਾਹ ਸੱਠ ਸਾਲ ਦਾ ਮੈਨੂੰ ਪਤਾ ਹੈ ਕਿ ਇਹ ਜਿੱਧਰ ਨੂੰ ਜਾ ਰਹੀ ਸੀ ਦੁਨੀਆ, ਮੈਨੂੰ ਤਾਂ ਸੱਠ ਸਾਲ ਦਾ ਪਤਾ, ਸਾਰਿਆਂ ਨੂੰ ਇਹ ਪਤਾ ਹੈ। ਇੱਥੇ ਅਸੀਂ ਪਹੁੰਚ, ਇਦੋਂ ਵੀ ਖਤਰਨਾਕ ਆਉਣ ਵਾਲਾ ਸਮਾਂ ਹੈ। ਆ ਖਤਰਨਾਕ ਨਹੀਂ, ਇਹ ਤੋਂ ਖਤਰਨਾਕ ਸਮਾਂ ਆਉਣ ਵਾਲਾ ਹੈ। ਅਮਰੀਕਾ ਦੇ ਵਿੱਚ ਖਾਨਾ ਜੰਗੀ ਹੋਣ ਵਾਲੀ ਹੈ, ਉਧਰ ਨੂੰ ਜਾ ਰਹੀ ਹੈ ਗੱਲ, ਸਿਵਲ ਵਾਰ ਹੋਣ ਵਾਲੀ ਹੈ। ਫਿਰ ਕੀ ਹੋਊਗਾ?
ਫੇਰ ਵੀ ਇਹਨਾਂ ਨੇ ਤਾਂ ਆਪਣੇ ਇੰਤਜ਼ਾਮ ਕੀਤੇ ਹੋਏ ਨੇ ਵੀ ਅਸੀਂ ਚੰਦਰਮਾ ਤੇ ਚਲੇ ਜਾਈਏ। ਉੱਥੇ ਮਰਨ ਨੂੰ ਕਿਹਨੂੰ ਛੱਡਤਾ? ਮਰਨ ਨੂੰ ਸਾਨੂੰ ਛੱਡਤਾ ਵੀ ਤੁਸੀਂ ਇੱਥੇ ਰਹੋ, Pollution ਹੋ ਗਿਆ, ਕਿਉਂਕਿ ਸਾਡੀ ਆਤਮਾ ਪੋਲਿਊਟਡ ਹੈ। ਅੰਦਰ ਜਿਹੜੇ ਸਾਡੇ ਨੇ ਨਾ, ਲੋਭ ਬਿਨਾਹੇ ਮਾਨਸਾਂ ਜਿਉ ਪਾਣੀ ਤੇ ਬੂਰ। ਜਿਹੜਾ ਲੋਭ ਹੈ ਉਹ ਸਭ ਤੋਂ ਵੱਡੀ Pollution ਉਹ ਹੈ ਅੰਦਰ ਸਾਡੇ। ਅਸੀਂ ਫਸਲਾਂ ਦੇ ਉੱਤੇ ਜਿਹੜੀਆਂ ਦਵਾਈਆਂ ਛਿੜਕੀਆਂ ਨੇ ਅੱਜ ਤੱਕ, ਸਾਨੂੰ ਪਤਾ ਨਹੀਂ ਸੀ ਵੀ ਥੱਲੇ ਜਾ ਕੇ ਕੀ ਹੋਊਗਾ। ਕਾਹਦੇ ਕਰੇ ਕੀਤਾ? ਪੰਜਾਹ ਸਾਲ ਦੀ ਰੌਲਾ ਪੈਂਦਾ ਵੀ ਭਾਈ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਐਂ ਕਰੋ। ਕਿਸੇ ਨੇ ਸੁਣੀ ਗੱਲ? ਇਹ ਸਮਾਂ ਆਉਣਾ ਹੀ ਸੀ, ਅਣਗਹਿਲੀ ਸਾਡੀ ਹੈ। ਇਹਨੂੰ ਇਹ ਪੱਖ ਵੱਲ ਵੀ ਧਿਆਨ ਦੇਣਾ ਚਾਹੀਦਾ। ਸਾਡੀ ਬੇਵਕੂਫੀ ਕਿੰਨੀ ਹੈ, ਅਸੀਂ ਕਿੰਨੇ ਭਾਗੀਦਾਰ। ਸੋਈ ਜੋਸ਼ ਦੀ ਗੱਲ ਨਹੀਂ ਹੈ ਇਹ। ਸਮਾਧਾਨ ਕੀ ਹੈ ਹੁਣ? ਹੁਣ ਕੀ ਕਰਨਾ? ਫਸ ਗਏ। ਪ੍ਰੈਸ ਸਾਨੂੰ ਤਾਂ ਅਸੀਂ ਜੋਸ਼ ਦਵਾ ਜਾਂਦੇ ਹਾਂ ਬੋਲ ਕੇ, ਇੱਥੇ ਮੈਂ ਵੀ ਦਵਾ ਸਕਦਾ ਜੋਸ਼, ਜਕਾਰੇ ਛੱਡ ਦੋਗੇ ਤੁਸੀਂ। ਇੱਥੋਂ ਅਸੀਂ ਫਸ ਗਏ, ਨਿਕਲਣਾ ਕਿਵੇਂ ਹੈ? ਸਵਾਲ ਇਹ ਹੈ। ਨਿਕਲ ਹੋਊਗਾ ਹੋਸ਼ ਨਾਲ। ਜਦੋਂ ਜੋਸ਼ ਹੁੰਦਾ ਹੋਸ਼ ਗੁੰਮ ਹੋ ਜਾਂਦੇ ਨੇ। ਐਸਾ ਜੋਸ਼ ਨਹੀਂ ਚਾਹੀਦਾ ਜਿਹਦੇ ਨਾਲ ਹੋਸ਼ ਗੁੰਮ ਹੋ ਜਾਣ, ਜਾਂ ਹੋਸ਼ ਗੁੰਮ ਹੋ ਜਾਏ ਫਿਰ ਮੌਤ ਹੈ। ਆ ਮਰ ਜਾਣਾ, ਦੂਏ ਨੂੰ ਮਾਰ ਦੇਣਾ, ਉਧਰ ਨੂੰ ਨਹੀਂ ਜਾਣਾ। ਜਾਣਾ ਕੀ ਹੈ ਕਿ ਜਿਹੜੀ ਸਰਕਾਰ ਹੈ ਉਹਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ ਉਹ ਮੰਨਣ ਵੀ ਅਸੀਂ ਕੀਤੀਆਂ ਨੇ ਗਲਤੀਆਂ, ਸੰਗ ਉਹ ਮੰਨਣ ਕੀਤੀਆਂ ਨੇ, ਉਹਨਾਂ ਤੇ ਕਾਨੂੰਨੀ ਐਕਸ਼ਨ ਵੀ ਲੈ ਲਿਆ ਜਾਵੇ ਸਾਰੀਆਂ ਸਰਕਾਰਾਂ ਤੇ, ਵੀ ਤੁਹਾਡੀ ਤੁਹਾਨੂੰ ਪਤਾ ਹੁੰਦੇ ਹੋਏ ਵੀ ਇਹ ਨੌਬਤ ਕਿਉਂ ਆਈ, ਜੋ ਇਹ ਹੋ ਚੁੱਕਿਆ ਕਿਉਂ ਹੋਇਆ, ਕਿਉਂ ਨਾ ਉਹ ਪ੍ਰਾਪਰਟੀਆਂ ਸਾਰੀਆਂ ਜ਼ਬਤ ਹੋ ਜਾਣ ਜਿਨ੍ਹਾਂ ਨੇ Pollution ਪੈਦਾ ਕਰਕੇ ਆਪਣੇ ਖੜੇ ਕੀਤੇ ਨੇ, ਜੋ ਕਮਾਈ ਕੀਤੀ ਹੈ। ਜਦ ਮੈਂ ਯੂ ਐਨ 'ਚ ਬੋਲਦਾ ਸੀ, ਇੱਕ ਸਵਾਲ ਕੀਤਾ ਮੇਰੇ ਤੇ Pollution ਦਾ ਹੀ। ਉਹ ਕਹਿੰਦੇ ਜੀ ਜਿਹੜਾ Pollution, ਹਾਲਾਂਕਿ ਮੇਰਾ ਵਿਸ਼ਾ ਨਹੀਂ ਸੀਗਾ, ਉਹ ਕਹਿੰਦੇ ਵੀ ਜਿਹੜਾ Pollution ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ? ਮੈਂ ਕਿਹਾ Pollution ਮੇਰਾ ਵਿਸ਼ਾ ਤਾਂ ਹੈ ਨਹੀਂ, ਤੁਸੀਂ ਜੇ ਮੈਨੂੰ ਕੁਝ ਪੁੱਛਣਾ ਚਾਹੁੰਦੇ ਹੋ, ਜਿਹੋ ਜਿਹਾ ਮੇਰਾ ਸਮਝ ਹੋਊ ਬਈ ਜਵਾਬ ਦੇ ਦੂੰ, ਮੈਂ ਹੋਰ ਕੀ ਕਰੂੰਗਾ।
ਉਹ ਕਹਿੰਦੇ ਵੀ Pollution ਜਿਹੜੇ ਵਿਕਾਸਸ਼ੀਲ ਦੇਸ਼ ਨੇ, ਉਹ ਕਹਿੰਦੇ ਨੇ ਜਿਨ੍ਹਾਂ ਨੇ ਵਿਕਾਸ ਕਰ ਲਿਆ, ਅਮਰੀਕਾ ਵਰਗੇ ਜਿਹੜੇ ਅੱਗਾਂ ਦੇਸ਼ ਨੇ ਅਮੀਰ, ਉਹ ਗਰੀਬ ਦੇਸ਼ਾਂ ਨੂੰ ਕਹਿੰਦੇ ਨੇ ਵੀ ਤੁਸੀਂ ਹੁਣ ਕੋਲਾ ਨਾ ਜਾਲੋ, ਫੈਕਟਰੀਆਂ ਬੰਦ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ, ਡਿਵੈਲਪਮੈਂਟ ਜਾਣੀ ਤੁਹਾਡੀ ਰੋਕ ਦਿਓ। ਉਹ ਮੰਨਦੇ ਨਹੀਂ। ਮੈਂ ਕਿਹਾ ਗਰੀਬ ਤਾਂ ਉਹ ਨਾਗਾ ਮਾਰੇ ਚਾਂਗਾ ਬੇੜੀ ਡੋਬਣ ਨੂੰ, ਉਹਨੂੰ ਪਤਾ ਗਰੀਬ ਨੂੰ ਮੈਂ ਤਾਂ ਮਰਨਾ ਹੀ ਹੈ, ਉਹਨਾਂ ਨੇ ਤਾਂ ਮਰਨਾ, ਤੁਸੀਂ ਜਿਉਣ ਦੀ ਆਸ ਹੈ, ਪ੍ਰਾਪਰਟੀਆਂ ਪੈਦਾ ਕੀਤੀਆਂ ਨੇ ਤੇ ਉਹ ਮਰਨਗੇ, ਮਰਨ ਨੂੰ ਤਿਆਰ ਨੇ, ਭੁੱਖੇ ਮਰਨੋਂ ਵੈਸੇ ਮਰ ਜਾਣਾ ਚੰਗਾ, ਪਰ ਤੁਹਾਨੂੰ ਨਾਲ ਲੈ ਕੇ ਮਰਨਗੇ। ਕਿਉਂ ਬੰਦ ਕਰਨ? ਉਹ ਨਹੀਂ ਕਰਦੇ। ਮੈਂ ਕਹੂੰ ਵੀ ਬੰਦ ਨਾ ਕਰੋ, ਪੈਦਾ ਕਰੋ ਹੋਰ Pollution. ਤੁਹਾਡੇ ਗਲ ਨੂੰ ਜ਼ਿਆਦਾ ਆਇਆ ਰੱਸਾ, ਹੁਣ ਤੁਸੀਂ ਰੌਲਾ ਪਾਉਂਦੇ ਹੋ। ਸਮਾਧਾਨ ਜੇ ਕਰਨਾ, ਜਿੰਨਾ ਤੁਹਾਡੇ ਕੋਲ ਵਾਧੂ ਪੈਸਾ ਹੈ ਉਹ ਪੈਸਾ ਗਰੀਬ ਮੁਲਕਾਂ ਨੂੰ ਦਿਓ ਵੀ ਭਾਈ ਹਵਾ ਵੀ ਜਿਹੜੀ ਤੁਸੀਂ ਹਵਾ ਪੋਲਿਊਟ ਕਰਤੀ ਹੁਣ ਤੱਕ, ਤੁਹਾਡੇ ਪਿਓ ਦੀ ਹਵਾ ਸੀ, ਸਾਰਿਆਂ ਦੀ ਹਵਾ ਸੀ, ਉਹਦਾ ਇਹ ਖਜ਼ਾਨਾ ਸਾਰਾ ਪੈਸਾ ਦਿਓ। ਫਿਰ ਉਹ ਦੋ ਹਜ਼ਾਰ ਪੰਦਰਾਂ ਵਿੱਚ ਹੀ ਫਰਾਂਸ ਵਿੱਚੋਂ ਹੋਇਆ ਸੀ, ਉਦੋਂ ਇਹਨਾਂ ਨੇ ਅਮਰੀਕਾ ਵਾਲਿਆਂ ਨੇ ਮੁਆਵਜ਼ਾ ਦੇਣਾ ਮੰਨਿਆ ਸੀ। ਉਦੋਂ ਸ਼ਾਇਦ ਸੀਗਾ ਉਹ ਬਾਅਦ ਆਇਆ ਇਹ ਟਰੰਪ, ਟਰੰਪ ਭੱਜ ਗਿਆ, ਬਾਅਦ ਚ ਆਇਆ ਟਰੰਪ, ਟਰੰਪ ਮੁੱਕਰ ਗਿਆ। ਜੋ ਫੈਸਲਾ ਹੋਇਆ ਸੀ ਏਜੰਡੇ ਦਾ, ਜਿਵੇਂ ਮੈਂ ਕਿਹਾ ਸੀ, ਉਹ ਨਹੀਂ ਮੰਨਿਆ ਉਹਨਾਂ ਨੇ। ਮੈਂ ਕਿਹਾ ਸੀ ਧਰਮ ਬਿਨਾਂ ਨਹੀਂ ਰਾਜ ਚਲਾ ਹੈ, ਧਰਮ ਤੇ ਆਜੋ ਜੇ ਹੁਣ ਬਚਣਾ, ਵਰਨਾ ਕੋਈ ਰਸਤਾ ਨਹੀਂ ਬਚਣ ਦਾ। Gurbani ਕਹਿੰਦੀ ਹੈ ਹਰ ਵਿਸਰਤ ਸਦਾ ਖੁਆਰੀ। ਸਦਾ ਦਾ ਮਤਲਬ ਪਿੱਛੇ ਤੇ ਲੈ ਕੇ ਹੁਣ ਵੀ ਖੁਆਰੀ, ਆਉਣ ਵਾਲੇ ਸਮੇਂ 'ਚ ਵੀ ਖੁਆਰੀ। ਜੇ ਤੁਸੀਂ ਸੱਚ ਵਿਸਾਰਤਾ, ਇਮਾਨਦਾਰੀ ਵਿਸਾਰਤੀ, ਸਾਰੇ ਹੀ ਖੁਆਰ ਹੋਵੋਗੇ। ਅਸੀਂ ਸੱਚ ਵਿਸਾਰਿਆ ਹੋਇਆ ਹੈ, ਇਮਾਨਦਾਰੀ ਛੱਡੀ ਹੋਈ ਹੈ, ਤਾਂ ਖੁਆਰੀ ਹੈ। ਕਮ ਸੇ ਕਮ ਪੰਜਾਬ 'ਚ ਖੁਆਰੀ ਨਹੀਂ ਸੀ ਹੋਣੀ ਚਾਹੀਦੀ ਕਿ ਸਾਡੇ ਕੋਲ Gurbani ਸੀ। ਜੇ ਇੱਥੇ ਖੁਆਰੀ ਹੈ, ਇਹਦਾ ਮਤਲਬ ਸਾਡੀ Gurbani ਛੱਡੀ ਹੋਈ ਹੈ, ਇਹ ਛਡਾ ਦਿੱਤੀ ਗਈ ਹੈ। ਸਾਡੇ ਖੁਆਰੀ ਕਿਉਂ ਹੈ? ਸਾਨੂੰ ਤਾਂ ਰੋਜ਼ ਅਸੀਂ ਤਾਂ ਸੁਣਦੇ ਹਾਂ ਹਰ ਵਿਸਰ ਸਦਾ ਖੁਆਰੀ, ਤਾਕੋ ਧੋਖਾ ਕਾਹੇ ਵਿਆਪੇ ਜਾ ਕੋ ਓਟ ਤਿਹਾਰੀ। ਨਾ ਤਾਂ ਅਸੀਂ ਪਰਮੇਸ਼ਰ ਦੀ ਓਟ, Guru ਦੀ ਓਟ ਮੰਗੀ ਹੈ, ਨਾ ਲਈ ਹੈ, ਤੇ ਇਹ ਤੇ ਬਿਨਾਂ ਖੁਆਰੀ ਹੋਣੀ ਸੀ, ਹੋਗੀ, ਉੱਥੇ ਅਸੀਂ ਪਹੁੰਚ ਗਏ। ਜੇ ਤਾਂ ਮੁੜ ਕੇ Guru ਦਾ ਲੜ ਫੜਨਾ, ਫਿਰ ਬਚਾ ਹੈਗਾ, ਨਹੀਂ ਫਿਰ ਸਾਡੇ ਭਾਈ ਹੱਥ ਖੜੇ ਨੇ।
ਹੋਰ ਤਾਂ ਕੋਈ ਇਲਾਜ ਹੈ ਨਹੀਂ। ਜੋ Guru ਨੇ ਇਲਾਜ ਦੱਸਿਆ ਉਹ ਤੇ ਬਿਨਾਂ ਹੋਰ ਕੋਈ ਨਹੀਂ ਦੱਸ ਸਕਦਾ ਇਲਾਜ। ਉਹ ਬਚ ਸਕਦਾ ਜਿਹੜਾ Guru ਦੀ ਸ਼ਰਨ ਆਵੇ, ਉਹਨੂੰ Guru ਕੰਠ ਲਾ ਲੈਂਦਾ, ਫੇਰ ਹੋ ਜੂਗੀ ਏਕਤਾ। Guru ਦਾ ਲੜ ਛੱਡਿਆ ਹੋਇਆ, ਪ੍ਰੇਮ ਸਿੱਖਾਂ 'ਚ ਤਾਂ ਨਹੀਂ, ਏਕਤਾ ਤਾਂ ਨਹੀਂ। ਜਦ ਅਸੀਂ ਰਾਜ ਕਾਇਮ ਕੀਤਾ ਸਾਡੇ 'ਚ ਏਕਤਾ ਸੀ। ਅੱਜ ਅਕਾਲੀ ਦਲ ਕਿੰਨੇ ਨੇ ਬਣੇ ਹੋਏ? ਗੋਲਕਾਂ ਖਾਤਰ ਤਾਂ ਰੋਜ਼ ਅਸੀਂ ਪੱਗਾਂ ਲਾਹੁੰਦੇ ਹਾਂ ਇੱਕ ਦੂਏ ਦੀ, ਸੁਪਨੇ ਲੈਂਦੇ ਹਾਂ ਰਾਜ ਕਰਨ ਦੇ। ਇਹ ਬਿਲਕੁਲ ਮੂਰਖਤਾ ਤੋਂ ਸਿਵਾ ਕੁਛ ਵੀ ਨਹੀਂ, ਮੂਰਖਤਾ। ਜਾਂ ਸਾਡੇ 'ਚ ਏਕਤਾ ਨਹੀਂ, ਜਿਹੜੇ ਘਰ 'ਚ ਏਕਤਾ ਹੀ ਨਹੀਂ ਉਹ ਤਾਂ ਘਰ ਗੁਲਾਮ ਹੈ। ਉੱਥੇ ਕੁਛ ਵੀ ਨਹੀਂ ਹੁੰਦਾ ਜਿੱਥੇ ਏਕਤਾ ਨਾ ਹੋਵੇ, ਫੁੱਟ ਪੈ ਜਵੇ। ਮੈਂ ਯੂਪੀ ਰਹਿੰਦਾ ਸੀ, ਇੱਕ ਮੁਸਲਮਾਨ ਸੀ ਬੜਾ ਹਾਜੀ ਸਿਆਣਾ, ਉਹ ਇੱਕ ਫੁੱਟ ਲੈ ਕੇ ਆਏ, ਉਹ ਜਿਹੜੀ ਆਪਣੇ ਖੇਤਾਂ 'ਚ ਪੈਦਾ ਹੁੰਦੀ ਹੈ। ਮੈਂ ਉਹਨੂੰ ਕਿਹਾ ਉਹਨੂੰ ਲੈ ਆਓ, ਬਜ਼ੁਰਗ ਹੈ, ਉਹ ਵੀ ਖਾ ਲੂ ਇੱਕ। ਉਹ ਕਹਿੰਦਾ ਜੀ ਹਮ तो नहीं इसे हाथ लगाते। ਮੈਂ ਕਿਹਾ ਕਿਉਂ? ਕਹਿੰਦਾ फूट तो ना खेत में अच्छी ना घर में अच्छी, अगर हम घर में ले गए हमारे घर में फूट डाल देगी। ਇੰਨਾ ਮੁਸਲਮਾਨਾਂ ਨੂੰ ਗਿਆਨ ਹੈ। ਮੈਂ ਹੈਰਾਨ ਹੋ ਗਿਆ ਆਦਮੀ ਦੀ ਗੱਲ ਸੁਣ ਕੇ ਕਿ ਆਪਣੀ ਔਲਾਦ ਨੂੰ ਇਹ ਇਹ ਦੱਸ ਰਹੇ ਨੇ ਫੁੱਟ ਤਿੜ ਜਾਂਦੀ ਹੈ, ਫੁੱਟ ਜਾਂਦੀ ਹੈ ਨਾ। ਜਦੋਂ ਫੁੱਟ ਜਾਵੇ ਨਾ ਦੁੱਧ, ਫਿਰ ਉਹ ਦੁੱਧ ਨਹੀਂ ਰਹਿੰਦਾ, ਨਾ ਬਾਹਰ ਅੱਛੀ ਨਾ ਅੰਦਰ ਘਰ ਮੇਂ ਅੱਛੀ। ਸਾਡੇ 'ਚ ਫੁੱਟ ਹੈ ਉਹ ਪਈ ਹੋਈ, ਇਹਨੂੰ ਦੂਰ ਕਰ ਲੋ ਜੇ ਕੁਝ ਬਚਾਉਣਾ ਹੈ, ਨਹੀਂ ਫਿਊਚਰ ਕੁਝ ਨਹੀਂ ਸਾਡੇ ਕੋਲ ਹੈ। Guru ਦੇ ਲੜ ਤੇ ਬਿਨਾਂ ਕੋਈ ਇਲਾਜ ਨਹੀਂ। ਇੱਥੇ ਹੁਣ ਸਬਰ ਦੀ ਗੱਲ ਹੈ, ਪ੍ਰੈਸਟੀਜ ਇਸ਼ੂ ਇਹਨਾਂ ਨੂੰ ਵੀ ਬਣਾਉਣਾ ਚਾਹੀਦਾ, ਬੈਠ ਕੇ ਸਮਾਧਾਨ ਕਰੇ ਸਰਕਾਰ। ਇਹ ਥੱਲੇ ਦਾ ਜੋ Pollution ਹੋਇਆ ਇਹਦਾ ਇਲਾਜ ਜੋ ਸਰਕਾਰ ਪੈਸਾ ਲਾਵੇ, ਇਹਨਾਂ ਦੀਆਂ ਜ਼ਮੀਨਾਂ, ਇਹਨਾਂ ਦੀਆਂ ਫੈਕਟਰੀਆਂ ਕੁਰਕ ਕਰੇ, ਇਹਨਾਂ ਦੇ ਬੈਂਕ ਬੈਲੈਂਸ ਕੁਰਕ ਕਰੇ, ਜੋ ਮਰਜ਼ੀ ਕਰੇ, ਸਾਡਾ ਪਾਣੀ ਠੀਕ ਕਰਕੇ ਦੇਵੇ ਥੱਲੇ ਦਾ, ਸਰਕਾਰ ਦੇਵੇ। ਸਰਕਾਰ ਨੇ ਇਹ ਕੰਮ ਕਰਾਇਆ, ਉਹੀ ਇਹਦਾ ਇਲਾਜ ਕਰੇ। ਇਹ ਤਾਂ ਹੈਗਾ ਇਮਾਨਦਾਰੀ ਦਾ ਸਮਾਧਾਨ।
ਤੇ ਬਾਕੀ ਲੜ ਕੇ ਤਾਂ ਕੁਝ ਲੱਭਿਆ ਨਹੀਂ। ਆਖਰ ਤਾਂ ਬੈਠ ਕੇ ਕੋਈ ਰਾਜ਼ੀਨਾਮਾ ਕਿਸੇ ਚੀਜ਼ ਦਾ ਹੁੰਦਾ ਹੈ, ਸਮਾਧਾਨ ਤਾਂ ਬੈਠ ਕੇ ਹੀ ਹੋਊ ਨਾ। ਤੁਹਾਡੀ ਸ਼ਿਕਾਇਤ ਜਾਇਜ਼ ਹੈ, ਸਾਡੀ ਸ਼ਿਕਾਇਤ ਜਾਇਜ਼ ਹੈ। ਪਾਣੀ ਖਰਾਬ ਹੋ ਚੁੱਕਿਆ, ਬਿਮਾਰੀਆਂ ਹੈ ਹੋ ਚੁੱਕੀਆਂ, ਉਹਨਾਂ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਲਵੇ। ਉਹ ਪਰਿਵਾਰ ਕਿੱਥੇ ਜਾਣ ਵਿਚਾਰੇ ਜਿਨ੍ਹਾਂ ਦੇ ਕੈਂਸਰ ਹੋ ਗਿਆ, ਖਾ ਉਹਨਾਂ ਕੋਲ ਪੈਸਾ ਹੈ ਨਹੀਂ। ਉਹ ਇਹਨਾਂ ਅਮੀਰਾਂ ਨੂੰ ਚਾਹੇ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰੇ, ਚਾਹੇ ਕੁਝ ਵੀ ਹੋਵੇ, ਉਹਨਾਂ ਦੀ ਜ਼ਿੰਮੇਵਾਰੀ ਹੈ ਇਹ ਕਰਨ ਇਹ। ਬਾਕੀ ਕੋਈ ਇਹਦੇ ਚੋਂ ਜੇ ਕੋਈ ਸਿਆਸੀ ਰੋਟੀਆਂ ਸੇਕ ਕੇ, ਮੇਰਾ ਖਿਆਲ ਹੈ ਫਿਰ ਉਹਦੇ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ ਬਹੁਤਾ, ਉਹ ਗੱਲ ਹੋਰ ਪਾਸੇ ਚਲੀ ਜਾਊਗੀ। ਇਲਾਜ ਕਿਸੇ ਬਿਮਾਰੀ ਦਾ ਇਲਾਜ ਦੇਖੀ ਤਾਂ ਇਲਾਜ ਕੀ ਹੈ? ਇਲਾਜ ਵਿੱਚ ਬਚਾਓ ਹੈ। ਜੇ ਅਸੀਂ ਚੀਜ਼ ਦਾ ਇਲਾਜ ਨਹੀਂ ਕਰਨਾ, ਬਚਾਓ ਹੈ ਨਹੀਂ। ਤੇ ਇਹਨਾਂ ਹੀ ਲਫ਼ਜ਼ਾਂ ਨਾਲ ਮੈਂ ਜ਼ਿਆਦਾ ਮੇਰਾ ਖਿਆਲ ਹੈ ਟਾਈਮ ਨਾ ਲਵਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।